ਨੰਦੇ ਸੁਣ ਭਰਜਾਈਏ, ਚੱਲ ਨੀ ਛੇਤੀ ਵੋਟਾਂ ਪਾਈ। ਸੁਣ ਨੀ ਨੰਦੇ ਸੁਣ ਭਰਜਾਈਏ, ਚੱਲ ਨੀ ਛੇਤੀ ਵੋਟਾਂ ਪਾਈਏ।
ਮੇਰਾ ਨਾਮ ਮੋਹਿਨੀ ਮਹੰਤ ਹੈ ਜੀ। ਮੈਂ ਪੰਜਾਬ ਦੀ ਫਸਟ ਕਿੰਨਰ ਹਾਂ ਜਿਹੜੀ ਨੈਸ਼ਨਲ ਲੋਕ ਅਦਾਲਤ ਦੇ ਜੱਜ ਪੈਨਲ ਦੀ ਮੈਂਬਰ ਹਾਂ ਤੇ ਮੈਂ ਇਲੈਕਸ਼ਨ ਆਫ ਇੰਡੀਆ ਦੀ ਤਰਫ ਤੋਂ ਪੰਜਾਬ ਸਟੇਟ ਦੀ ਸਵੀਪ ਆਈਕੋਨ ਵੀ ਹਾਂ।
ਭੈਣ ਭੈਣ ਤੈਨੂੰ ਪਤਾ ਅੱਜ ਵੋਟਾਂ ਦਾ ਦਿਨ ਹੈ?
ਨਹੀਂ ਅੜੀਏ, ਮੈਂ ਤਾਂ ਭੁੱਲ ਗਈ।
ਹਾਏ ਬੀਜੀ, ਵੋਟ ਪਾਉਣ ਜਾਣਾ। ਬੀਜੀ, ਬਾਬਾ ਜੀ ਨੂੰ ਪਿਆਰ ਨਾਲ ਕਰਨਾ।
ਅੱਜ ਅਸੀਂ ਸਾਰੇ ਅ, ਲੋਕਾਂ ਨੂੰ ਜਾਗਰੂਕ ਕਰਨਾ ਹੈ, ਖਾਸ ਕਰਕੇ ਟਰਾਂਸਜੈਂਡਰ ਕਮਿਊਨਿਟੀ ਨੂੰ, ਜਿਹੜਾ ਨੂੰ ਹਾਲੇ ਤੱਕ ਪਤਾ ਨਹੀਂ ਹੈ ਕਿ ਵੋਟ ਦੀ ਅਹਿਮੀਅਤ ਕੀ ਹੁੰਦੀ ਹੈ, ਤੇ ਉਹ ਅਹਿਮੀਅਤ ਦੱਸਣ ਵਾਸਤੇ ਅਸੀਂ ਇਕੱਠੇ ਕੀਤੀ ਹੈ ਟਰਾਂਸਜੈਂਡਰ ਕਮਿਊਨਿਟੀ, ਤੇ ਉਹਨਾਂ ਨੂੰ ਅਸੀਂ ਅਵੇਅਰ ਕਰਨਾ ਹੈ ਕਿ ਕਿੱਦਾਂ ਤੁਸੀਂ ਵੋਟ ਦਾ ਆਪਣੇ ਇਸਤੇਮਾਲ ਕਰਨਾ ਹੈ ਤੇ ਕਿੱਦਾਂ ਤੁਸੀਂ ਆਪਣੇ ਵੋਟ ਦਾ ਇਸਤੇਮਾਲ ਕਰਕੇ ਤੇ ਆਪਣੇ ਆਪ ਨੂੰ ਅ, ਭਾਗੀਦਾਰੀ ਮਹਿਸੂਸ ਕਰਾਣੀ ਹੈ ਪ੍ਰਜਾਤੰਤਰ ਦੇ ਵਿੱਚ, ਕਿ ਵੀ ਐਸਾ ਸਾਡਾ ਵੀ ਕੋਈ ਵਜੂਦ ਹੈਗਾ ਇੱਥੇ।
ਸਾਹਮਣੇ ਦੇਖਣਾ ਤੁਸੀਂ, ਸਾਹਮਣੇ ਸਾਹਮਣੇ ਵੇਖੋ। ਵੋਟਾਂ ਪਾ ਕੇ ਜਾਣਾ ਵੋਟ ਪਾਉਣ, ਤੂੰ ਵੀ ਜਾਣਾ ਵੋਟ ਪਾਉਣ।
ਸਾਡੇ ਵੋਟ ਘੱਟ ਇਸ ਕਰਕੇ ਨਿਕਲਦੇ ਆ ਜੀ, ਜਦੋਂ ਅ, ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਟਰਾਂਸਜੈਂਡਰ ਦਾ ਕੋਈ ਵਜੂਦ ਨਹੀਂ ਸੀਗਾ, ਟਰਾਂਸਜੈਂਡਰ ਕਮਿਊਨਿਟੀ ਨਹੀਂ ਸੀਗੀ, ਸਿਰਫ ਮੇਲ ਔਰ ਫੀਮੇਲ ਦੋ ਹੀ ਚੀਜ਼ਾਂ ਸੀਗੀਆਂ। ਦੋ ਹਜ਼ਾਰ ਚੌਦਾਂ, ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਦਾਂ ਨੂੰ ਸੁਪਰੀਮ ਕੋਰਟ ਨੇ ਇੱਕ ਨਾਲਸਾ ਜੱਜਮੈਂਟ ਦਿੱਤਾ ਸੀ। ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਟਰਾਂਸਜੈਂਡਰ ਕਮਿਊਨਿਟੀ ਵੀ ਮੇਲ ਫੀਮੇਲ ਦੇ ਇਕੁਅਲ ਹੋ ਗਈ ਹੈ, ਤੇ ਉਹਦੇ ਬਾਅਦ ਅਸੀਂ ਵੋਟਾਂ ਬਣਾਉਣੀਆਂ, ਆਧਾਰ ਕਾਰਡ ਬਣਾਉਣੇ ਇਹ ਸ਼ੁਰੂ ਕੀਤੇ ਸੀ। ਪਹਿਲਾਂ ਸਾਡੇ ਬਣਦੇ ਹੀ ਨਹੀਂ ਸੀਗੇ। ਅੱਛਾ, ਤੇ ਜਿਹੜੇ ਸਾਡੇ ਬਜ਼ੁਰਗ ਕਿੰਨਰ ਹੈਗੇ, ਬਜ਼ੁਰਗ ਜਿਹੜੇ ਸਾਡੇ ਟਰਾਂਸਜੈਂਡਰ ਕਮਿਊਨਿਟੀ ਹੈਗੀ, ਉਹਨਾਂ ਦੇ ਵੋਟ ਹਲੇ ਵੀ ਮੇਲ ਤੇ ਫੀਮੇਲ ਦੇ ਹੀ ਬਣੇ ਹੋਏ ਆ, ਤਾਂ ਕਰਕੇ ਸਾਡੀਆਂ ਵੋਟਾਂ ਦੀ ਕਾਊਂਟਿੰਗ ਘੱਟ ਆ ਰਹੀ ਹੈ, ਕਿਉਂਕਿ ਉਹਨਾਂ ਦੇ ਵੋਟ, ਕਿਉਂ ਉਹਨਾਂ ਦੀ ਜਾਇਦਾਦ ਸਾਰੀ ਹੈ, ਜਿੰਨਾ ਵੀ ਕੁਝ ਹੁੰਦਾ ਸਾਰਿਆਂ ਦੇ ਵੋਟਰ ਕਾਰਡ, ਆਧਾਰ ਕਾਰਡ ਦਾ ਫਿਰ ਇੱਕੋ ਹੀ ਐਡਰੈਸ ਹੁੰਦਾ। ਉਹ ਕਹਿੰਦੇ ਹੁਣ ਕੀ ਛਾਪੇ 'ਚ ਪੈਣਾ ਹੈ, ਠੀਕ ਹੈ। ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅੱਠ ਨੰਬਰ ਫਾਰਮ ਭਰਵਾ ਕੇ ਉਹਨਾਂ ਦਾ, ਤੇ ਅਸੀਂ ਉਹਨਾਂ ਨੂੰ ਜਾਗਰੂਕ ਕਰਦੇ ਹਾਂ ਕਿ ਤੁਸੀਂ ਆਪਣਾ ਵੋਟ ਆਪਣੀ ਕਮਿਊਨਿਟੀ ਦੇ ਨਾਲ ਬਣਾਓ, ਟਰਾਂਸਜੈਂਡਰ ਲਿਖਵਾ ਕੇ ਬਣਾਓ, ਤਾਂ ਕਿ ਸਾਡੀ ਕਮਿਊਨਿਟੀ ਦੇ ਵਿੱਚ ਸੰਖਿਆ ਵੱਧਦੀ ਆਵੇ।
ਬੋਲੇ ਨੀ ਬੰਬੀਹਾ ਬੋਲੇ।
ਇਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਕਿ ਮੈਮ, ਆਪਣੀ ਕਮਿਊਨਿਟੀ ਨੂੰ ਆ ਕੇ ਤਾਂ ਅ, ਆਪਣੇ ਵੋਟਾਂ ਦੇ ਜੇ ਹੱਕ ਸੰਬੰਧੀ ਜਾਗਰੂਕ ਕੀਤਾ ਜਾਵੇ। ਇਹਨਾਂ ਨੇ ਮੇਰੇ ਰਿਕੁਐਸਟ ਨੂੰ ਮੰਨਦੇ ਹੋਏ ਅੱਜ ਇੱਥੇ ਅਸੀਂ ਪ੍ਰੋਗਰਾਮ ਕਰਨ ਜਾ ਰਹੇ ਹਾਂ। ਅਵੇਅਰ ਕਰਾਂਗੇ ਕਮਿਊਨਿਟੀ ਨੂੰ ਵੀ ਆਪਣੀ ਆਪਣੀ ਵੋਟ ਜਿਹੜੀ ਹੈ ਇਸਤੇਮਾਲ ਜ਼ਰੂਰ ਕਰਨ। ਵੋਟ ਪਾਉਣਾ ਉਹਨਾਂ ਦਾ ਅਧਿਕਾਰ ਹੈਗਾ, ਆਪਣੇ ਅਧਿਕਾਰ ਨੂੰ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਇਹ ਅਪੀਲ ਕਰ- ਕਰਦੇ ਹਾਂ ਕਿ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਆਪਣੀ ਆਪਣੀ ਕੀਮਤੀ ਵੋਟ ਪਾ ਕੇ ਆਪਣੀ ਹੀ ਪਸੰਦ ਦੀ ਅ, ਸਰਕਾਰ ਬਣਾਉਣ।